ਸਾਡੇ PastorAnkurNarula ਜੀ ਖਾਂਬਰਾ ਮਿਨਿਸਟਰੀ ਤੋਂ ਜੋ ਨੇ, ਉਹਨਾਂ ਦੀ ਜਿਹੜੀ ਟੀਮ, ਉਹਨਾਂ ਦੀ ਐਕਸ਼ਨ ਕਮੇਟੀ, ਉਹ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਨੇ, ਕਿਉਂਕਿ ਉਹਨਾਂ ਨੇ ਨਾਂ ਤਾਂ ਐਕਸ਼ਨ ਕਮੇਟੀ ਰੱਖਿਆ ਹੈ, ਲੇਕਿਨ ਐਕਸ਼ਨ ਅਜੇ ਤੱਕ ਕੋਈ ਨਹੀਂ ਲਿਆ। ਉਹ ਗੱਪ ਮਾਰਨ ਦੇ ਵਿੱਚ, ਵੱਡੀਆਂ ਵੱਡੀਆਂ ਗੱਪਾਂ ਮਾਰਨ ਦੇ ਵਿੱਚ ਲੱਗੇ ਹੋਏ ਆ ਔਰ ਗੱਪ ਵੀ ਐਡੀ ਮਾਰ ਰਹੇ ਆ ਵੀ ਜਿਹਦੀ ਕੋਈ ਹੱਦ ਨਹੀਂ। ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਵੀ ਆਉਣ ਵਾਲੇ ਸਮੇਂ ਭਵਿੱਖ ਦੇ ਵਿੱਚ ਇਹ ਵੀ ਗੱਪ ਮਾਰ ਦੇਣਗੇ ਵੀ ਸਾਡੀ ਚੰਦਰਮਾ ਉੱਤੇ ਤੇ ਮੰਗਲ ਗ੍ਰਹਿ ਉੱਤੇ ਸਾਡੀ ਬ੍ਰਾਂਚ ਖੁੱਲ੍ਹ ਚੁੱਕੀ ਆ, ਜਿਹਦੇ ਵਿੱਚ ਲੱਖਾਂ ਏਲੀਅਨਸ ਪ੍ਰਚਾਰ ਸੁਣ ਰਹੇ ਆ।
ਤੂੰ ਗੱਲਾਂ ਕਰਦਾ ਕਿ ਇਹਨਾਂ ਨੇ ਚੰਦਰਮੇ ਤੇ ਸੂਰਜ ਦੇ ਉੱਤੇ ਬ੍ਰਾਂਚਾਂ ਖੋਲ੍ਹ ਲੈਣੀਆਂ। ਤੁਸੀਂ ਵੀ ਤਾਂ ਉਸੇ ਪੈਟਰਨ ਤੇ ਕੰਮ ਕਰਦੇ ਹੋ, ਤੁਹਾਡੀਆਂ ਨਹੀਂ ਬ੍ਰਾਂਚਾਂ ਹੈਗੀਆਂ? ਤੂੰ ਕਹਿੰਦਾ ਮੈਂ ਹਿੱਕ ਦੇ ਵਿੱਚ ਵੱਜਦਾ, ਹਿੱਕ ਦੇ। ਅੱਜ ਮੈਂ ਖੜਾ ਹੀ ਆ, ਜਿੱਥੇ ਮਰਜ਼ੀ ਮੈਨੂੰ ਬੁਲਾ ਲਈਂ, ਇਕੱਲਾ ਹੀ ਆ ਜਾਊਂਗਾ। ਵੱਜੀਂ ਮੇਰੀ ਹਿੱਕ ਦੇ ਵਿੱਚ, ਨਾਲੇ ਤੈਨੂੰ ਪਤਾ ਵੀ ਲੱਗੂਗਾ।
ਬਾਈਬਲ ਤਾਂ ਕਹਿੰਦੀ ਤੁਸੀਂ ਕਿਸੇ ਤੇ ਦੋਸ਼ ਨਾ ਲਾਓ, ਤੁਸੀਂ ਦੋਸ਼ ਤੇ ਦੋਸ਼ ਲਾ ਰਹੇ ਆ। ਤੁਸੀਂ ਕਹਿੰਦੇ ਦੁਕਾਨਦਾਰੀਆਂ ਇਹਨਾਂ ਨੇ ਖੋਲ੍ਹੀਆਂ ਆ। ਕੀ ਸਾਬਤ ਕਰਨਾ ਚਾਹੁੰਦੇ ਹੋ? ਜੇ ਸਾਬਤ ਕਰਨਾ ਚਾਹੁੰਦੇ ਹੋ ਤੇ ਮੈਂ ਕਹਿੰਦਾ, ਮੈਂ ਖੁੱਲ੍ਹਾ ਚੈਲੰਜ ਕਰਦਾ ਆ ਵੀ ਜੇ ਸਾਬਤ ਹੀ ਕਰਨਾ ਚਾਹੁੰਦੇ ਹੋ, ਜਾਂ ਪਾਣੀ ਤੇ ਤੁਸੀਂ ਚੱਲ ਕੇ ਦਿਖਾ ਦਿਓ, ਨਹੀਂ ਤਾਂ ਮੈਂ ਪਾਣੀ ਤੇ ਚੱਲ ਕੇ ਦਿਖਾ ਦਿੰਦਾ। ਜੇ ਨਾ ਮੈਂ ਪਾਣੀ ਤੇ ਚੱਲ ਸਕਿਆ ਤੇ ਮੈਂ ਮਸੀਹ ਦਾ ਪ੍ਰਚਾਰ ਨਹੀਂ ਕਰਾਂਗਾ।
ਤੂੰ ਕਹਿੰਦਾ ਆ ਮੈਂ ਪਾਣੀ ਤੇ ਚੱਲ ਕੇ ਦਿਖਾਊਂਗਾ, ਤੂੰ ਯਿਸੂ ਮਸੀਹ ਲੱਗ ਗਿਆ, ਤੂੰ ਪਾਣੀ ਤੇ ਚੱਲ ਕੇ ਦਿਖਾਏਂਗਾ? ਤਮਾਸ਼ਾ ਬਣਾ ਕੇ ਰੱਖਿਆ ਹੋਇਆ ਤੁਸੀਂ ਸਮਾਜ ਦੇ ਵਿੱਚ ਕ੍ਰਿਸਚੀਅਨਿਟੀ ਦਾ। ਤੇਰਾ ਹਾਲ ਉਸ ਕੁੱਤੇ ਵਰਗਾ ਆ ਜਿਹੜਾ ਅੱਗ ਲਾ ਕੇ ਰੂੜੀ ਵੱਲ ਨੂੰ ਭੱਜਦਾ।
ਬਾਈਬਲ 'ਚ ਲਿਖਿਆ ਆ, ਮੇਲ ਮਿਲਾਪ ਦੀ ਸੇਵਕਾਈ ਕਰੋ। ਜੇ ਤੁਸੀਂ ਮੇਲ ਮਿਲਾਪ ਨਹੀਂ ਰੱਖਣਾ ਚਾਹੁੰਦੇ, ਸਾਨੂੰ ਪਤਾ ਲੱਗ ਜਵੇ ਵੀ ਤੁਸੀਂ ਮੇਲ ਮਿਲਾਪ ਨਹੀਂ ਰੱਖਣਾ। ਜੋ ਤੁਹਾਡੇ ਅੰਦਰ ਨਫ਼ਰਤ ਭਰੀ ਹੋਈ ਆ, ਈਰਖਾ ਦਾ ਆਤਮਾ ਤੁਹਾਡੇ ਅੰਦਰ ਕੰਮ ਕਰ ਰਿਹਾ, ਘਮੰਡ ਦਾ ਆਤਮਾ ਤੁਹਾਡੇ ਅੰਦਰ ਕੰਮ ਕਰ ਰਿਹਾ, ਆਤਮਾ ਜੈਲਸ ਦਾ ਆਤਮਾ ਤੁਹਾਡੇ ਅੰਦਰ ਕੰਮ ਕਰ ਰਿਹਾ ਆ। ਤੁਸੀਂ ਕੀ ਲੋਕਾਂ ਨੂੰ ਸਿੱਖਿਆ ਦੇ ਰਹੇ ਹੋ?
ਕਿ ਤੂੰ ਅੱਜ ਵੀਡੀਓ ਦੇ ਵਿੱਚ ਬਿਆਨਬਾਜ਼ੀ ਕਰ ਰਿਹਾ ਕਿ ਤੁਹਾਡੇ ਅੰਦਰ ਮੇਲ ਮਿਲਾਪ ਵਾਲਾ ਆਤਮਾ ਹੈ ਨਹੀਂ, ਤੁਹਾਨੂੰ ਸਾਡੇ ਨਾਲ ਗੱਲ ਕਰ ਲੈਣੀ ਚਾਹੀਦੀ ਸੀਗੀ। ਤੁਸੀਂ ਇਹ ਗੱਲ ਆਪਣੇ ਉੱਤੇ ਲਾਗੂ ਨਹੀਂ ਕੀਤੀ? ਦੋ ਮਿਨਿਸਟਰੀਆਂ ਦਾ ਅਗਰ ਵਿਵਾਦ ਸੀਗਾ, ਆਪੇ ਹੀ ਸੋਲਵ ਹੋ ਜਾਂਦਾ, ਕਿਉਂਕਿ ਉਨੇ ਹੀ ਆਦਰ ਦੇ ਯੋਗ PastorBaljinder Singh ਜੀ ਆ, ਉਨੇ ਹੀ ਆਦਰ ਦੇ ਯੋਗ PastorAnkurNarula ਜੀ ਆ। ਉਹਨਾਂ ਨੇ ਆਪੇ ਹੀ ਹੈਂਡਲ ਕਰ ਲੈਣਾ ਸੀਗਾ। ਤੁਸੀਂ ਚੱਕ ਕੇ ਪ੍ਰੈਸ ਕਾਨਫਰੰਸ ਕਰ ਦਿੱਤੀ ਆ।
ਆ ਤੁਹਾਡੀ ਇੱਕ ਵੀਡੀਓ ਜਿਹੜਾ ਡਰਾਮਾ ਕਰਨਾ ਸਿਖਾ ਰਹੇ ਨੇ ਅੰਕੁਰ ਨਰੂਲਾ ਜੀ, ਉਹ ਵੀਡੀਓ ਇੰਨੀ ਅੱਗ ਵਾਂਗੂ ਫੈਲ ਰਹੀ ਆ ਤੇ ਲੋਕ ਸਾਨੂੰ ਸਵਾਲ ਪੁੱਛ ਰਹੇ ਆ ਵੀ ਤੁਹਾਡੀ ਚਰਚਾਂ ਦੇ ਵਿੱਚ ਐਦਾਂ ਡਰਾਮਾਬਾਜ਼ੀ ਸਿਖਾਉਂਦੇ ਆ, ਕਿੱਦਾਂ ਡਿੱਗਣਾ, ਕਿੱਦਾਂ ਕਰਨਾ। ਚਾਹੇ ਉਹ ਤੁਸੀਂ ਡਰਾਮਾ ਕਰਨਾ ਸਿਖਾ ਰਹੇ ਸੀ, ਲੇਕਿਨ ਆਪਣੀ ਛਵੀ ਨੂੰ ਹੁਣ ਬਚਾਉਣ ਦੇ ਲਈ ਔਰ ਕਿੰਨੇ ਭੈਣ ਭਰਾਵਾਂ ਤੋਂ, ਨਿਊਜ਼ ਚੈਨਲਾਂ ਤੋਂ ਤੁਸੀਂ ਵੀਡੀਓ ਪਵਾ ਰਹੇ ਹੋ ਵੀ ਪਤਾ ਲੱਗ ਰਿਹਾ ਵੀ ਸਾਡੀ ਛਵੀ ਖਰਾਬ ਹੋ ਰਹੀ। ਤੁਸੀਂ ਜਦੋਂ ਦੂਸਰੇ ਦੀ ਟੋਇਆ ਪੁੱਟੋਗੇ ਤੇ ਕਹਿੰਦੇ ਆ ਜਦੋਂ ਕੋਈ ਵਿਅਕਤੀ ਕਿਸੇ ਲਈ ਟੋਇਆ ਪੁੱਟਦਾ, ਉਹਦੇ ਲਈ ਆਪ ਹੀ ਪੁੱਟ ਹੋ ਜਾਂਦਾ। ਜਦੋਂ ਤੁਸੀਂ ਦੂਸਰੇ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਦਿਨ ਰਾਤ ਤੁਹਾਡੀ ਟੀਮ ਲੱਗੀ ਹੋਈ ਆ ਪ੍ਰੋਫਟ ਬਲਜਿੰਦਰ ਜੀ ਦੇ ਉੱਤੇ ਛਵੀ ਨੂੰ ਖਰਾਬ ਕਰਨ ਦੇ ਵਿੱਚ। ਤੁਹਾਡੇ ਜਿਹੜੇ ਪੈਰੋਕਾਰ ਆ, ਜਿਹੜੇ ਤੁਹਾਡੇ ਦਿੱਤੇ ਹੋਏ ਦਿਸ਼ਾ ਨਿਰਦੇਸ਼ਾਂ ਉੱਤੇ ਚੱਲ ਰਹੇ ਆ, ਉਹ ਕਿੱਦਾਂ ਦੀਆਂ ਵੀਡੀਓ ਪਾ ਰਹੇ ਆ, ਉਹਨਾਂ ਦਾ ਵੇ ਆਫ ਟਾਕ ਦੇਖੋ ਕਿਹੋ ਜਿਹਾ ਆ। ਇਹਦਾ ਮਤਲਬ ਜਿਹੜਾ ਬਾਈਬਲ ਦਾ ਪ੍ਰਚਾਰ ਤੁਸੀਂ ਕਰ ਰਹੇ ਹੋ, ਉਹ ਬਸ ਚਰਚ ਤੱਕ ਹੀ ਸੀਮਤ ਆ। ਬਾਈਬਲ ਤਾਂ ਕਹਿੰਦੀ ਤੁਸੀਂ ਇੱਕ ਦੂਜੇ ਨਾਲ ਪ੍ਰੇਮ ਪਿਆਰ ਕਰੋ, ਲੇਕਿਨ ਪ੍ਰੇਮ ਪਿਆਰ ਵਾਲੀ ਕੋਈ ਗੱਲ ਹੀ ਨਹੀਂ ਤੁਹਾਡੇ ਵਿੱਚ। ਬਾਈਬਲ ਤਾਂ ਕਹਿੰਦੀ ਤੁਸੀਂ ਇੱਕ ਦੂਜੇ ਨਾਲ ਪ੍ਰੇਮ ਪਿਆਰ ਕਰੋ। ਤੁਸੀਂ ਅੰਕੁਰ ਨਰੂਲਾ ਜੀ ਕਦੀ ਕਹਿ ਰਹੇ ਆ ਵੀ ਇਹਨਾਂ ਨੇ ਦੁਕਾਨਦਾਰੀਆਂ ਖੋਲੀਆਂ ਆ, ਮੈਂ ਅਸਲ ਭਵਿੱਖਬਾਣੀ ਕਰਾਂਗਾ, ਮੈਂ ਅਸਲ ਮੈਨ ਆਫ ਗੋਡ ਆ। ਨਰੂਲਾ ਜੀ, ਤੁਸੀਂ ਅਸਲ ਮੈਨ ਆਫ ਗੋਡ ਆ ਔਰ ਤੁਹਾਡੇ ਜਿਹੜੇ ਪੈਰੋਕਾਰ ਆ ਉਹ ਕਹਿ ਰਹੇ ਆ ਅਸਲ ਮੈਨ ਆਫ ਗੋਡ। ਇਹਦਾ ਮਤਲਬ ਕਿਸੇ ਗੱਲ ਦੀ ਸ਼ੱਕ ਆ। ਅੰਕੁਰ ਨਰੂਲਾ ਜੀ, ਤੁਸੀਂ ਆਪ ਇੱਕ ਪ੍ਰੀਸਟ ਆ ਤੇ ਪ੍ਰੀਸਟ ਹੀ ਪ੍ਰੀਸਟ ਦੀ ਨਿਖੇਧੀ ਕਰੇ, ਕਿੱਡੀ ਗੱਲ ਮਾੜੀ ਆ। ਔਰ ਬਾਈਬਲ ਦਾ ਵਚਨ ਤੋੜ ਮਰੋੜ ਕੇ ਤੁਸੀਂ ਪੇਸ਼ ਕਰਦੇ ਹੋ। ਬਾਈਬਲ ਦਾ ਅਸਲ ਸੱਚ ਤਾਂ ਤੁਸੀਂ ਵੀ ਨਹੀਂ ਦੱਸਦੇ। ਜੇ ਬਾਈਬਲ ਦਾ ਅਸਲ ਸੱਚ ਦੱਸਿਆ ਜਾਵੇ ਤੇ ਮੈਂ ਕਹਿੰਦਾ ਜਿਹੜੀਆਂ ਤੁਸੀਂ ਆ ਕਰ ਰਹੇ ਆ ਵੀ ਇੱਥੇ ਲੋਕ ਆ ਰਹੇ ਆ, ਹਜ਼ਾਰਾਂ ਦੀ ਭੀੜ ਆ ਰਹੀ ਆ, ਲੱਖਾਂ ਦੀ ਭੀੜ ਆ ਰਹੀ ਆ, ਇਹ ਸਭ ਕੁਝ ਜਿਹੜੇ ਪ੍ਰਲੋਭਨ ਤੁਸੀਂ ਦੇ ਰਹੇ ਹੋ, ਤੁਹਾਨੂੰ ਪਤਾ ਲੱਗੇਗਾ ਉਦੋਂ ਜਦੋਂ ਪੰਜਾਬ ਦੇ ਵਿੱਚ ਐਂਟੀ ਕਨਵਰਜ਼ਨ ਬਿੱਲ ਆਉਣ ਵਾਲਾ ਹੀ ਆ, ਤੇ ਫੇਰ ਵੀ ਅਸੀਂ ਦੇਖ ਲਵਾਂਗੇ। ਔਰ ਤੁਸੀਂ ਕਹਿ ਰਹੇ ਹੋ ਵੀ ਮੈਂ ਜਿਹੜਾ ਮਸੀਹਤ ਨੂੰ ਬਚਾਉਣ ਦੇ ਲਈ ਦਿਨ ਰਾਤ ਲੱਗਾ ਹੋਇਆ ਆ, ਮੈਨੂੰ ਨਹੀਂ ਲੱਗ ਰਿਹਾ। ਤੁਸੀਂ ਤਾਂ ਮਸੀਹਤ ਨੂੰ ਕਮਜ਼ੋਰ ਕਰ ਰਹੇ ਹੋ। ਮੈਂ ਮਸੀਹ ਭਾਈਚਾਰੇ ਨੂੰ ਔਰ ਆਗੂ ਸਾਹਿਬਾਨਾਂ ਨੂੰ ਇਹ ਬੇਨਤੀ ਕਰਦਾ, ਇਹ ਜਿਹੜੀ ਇਹਨਾਂ ਦੀ ਐਕਸ਼ਨ ਕਮੇਟੀ ਗੱਪ ਮਾਰਨ ਦੇ ਵਿੱਚ ਨੰਬਰ 1 ਆ। ਆ ਹੁਣ ਦੱਸਿਆ, ਕਹਿੰਦੇ ਸਾਡੇ ਕੋਲ 65 ਕਿੱਲੇ ਆ, ਇਹਨਾਂ ਕੋਲ 4 ਕਿੱਲੇ ਜਾਂ 5 ਕਿੱਲੇ ਜਾਂ 15 ਕਿੱਲੇ ਆ। ਵੀ ਦੱਸ, ਇਹ ਕੋਈ ਗੱਲ ਦੱਸਣ ਵਾਲੀ ਆ? 65 ਕਿੱਲਿਆਂ 'ਚ ਚਰਚ ਆ। ਫੇਰ ਦੱਸਦੇ ਵੀ ਪ੍ਰੋਫਟ ਜੀ ਦੇ ਬਰਾਬਰੀ ਉਹ ਕੋਈ ਪਾਸਟਰ ਨਾਲ ਬੈਠੇ ਸੀ, ਉਹਨਾਂ ਦੱਸ ਰਹੇ ਵੀ ਇਹਨਾਂ ਕੋਲ ਜ਼ਿਆਦੀ ਸੰਗਤ ਆ। ਦੱਸੋ ਇਹ ਕਿਹੋ ਜਿਹੀਆਂ ਗੱਲਾਂ ਆ? ਇਹਦਾ ਮਤਲਬ ਘਮੰਡ ਤੁਹਾਡੇ ਅੰਦਰ ਆ, ਈਰਖਾ ਨਾਲ ਭਰੇ ਹੋਏ ਆ ਤੁਸੀਂ, ਜੈਲਸ ਦੇ ਨਾਲ ਭਰੇ ਹੋਏ ਆ ਤੁਸੀਂ। ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਇੱਕ ਮਸੀਹੀ ਵਿਅਕਤੀ ਨੂੰ। ਲੇਕਿਨ ਤੁਹਾਡੇ ਜਿਹੜੇ ਪੈਰੋਕਾਰ ਆ, ਆਏ ਦਿਨ ਵੀਡੀਓ ਤੇ ਵੀਡੀਓ, ਵੀਡੀਓ ਤੇ ਵੀਡੀਓ। ਬਾਈਬਲ ਤਾਂ ਕਹਿੰਦੀ ਤੁਸੀਂ ਕਿਸੇ ਤੇ ਦੋਸ਼ ਨਾ ਲਾਓ, ਤੁਸੀਂ ਦੋਸ਼ ਤੇ ਦੋਸ਼ ਲਾ ਰਹੇ ਆ। ਤੁਸੀਂ ਕਹਿੰਦੇ ਦੁਕਾਨਦਾਰੀਆਂ ਇਹਨਾਂ ਨੇ ਖੋਲੀਆਂ ਆ। ਕੀ ਸਾਬਤ ਕਰਨਾ ਚਾਹੁੰਦੇ ਹੋ? ਜੇ ਸਾਬਤ ਕਰਨਾ ਚਾਹੁੰਦੇ ਹੋ ਤੇ ਮੈਂ ਕਹਿੰਦਾ, ਮੈਂ ਖੁੱਲਾ ਚੈਲੰਜ ਕਰਦਾ ਆ ਵੀ ਜੇ ਸਾਬਤ ਹੀ ਕਰਨਾ ਚਾਹੁੰਦੇ ਹੋ, ਜਾਂ ਪਾਣੀ ਤੇ ਤੁਸੀਂ ਚੱਲ ਕੇ ਦਿਖਾਲ ਦਿਓ, ਨਹੀਂ ਤਾਂ ਮੈਂ ਪਾਣੀ ਤੇ ਚੱਲ ਕੇ ਦਿਖਾਲ ਦਿੰਦਾ।
ਜੇ ਨਾ ਮੈਂ ਪਾਣੀ ਤੇ ਚੱਲ ਸਕਿਆ ਤੇ ਮੈਂ ਮਸੀਹ ਦਾ ਪ੍ਰਚਾਰ ਨਹੀਂ ਕਰਾਂਗਾ। ਜਾਂ ਤੁਸੀਂ ਚੱਲ ਕੇ ਦਿਖਾਲ ਦਿਓ ਵੀ ਜਿਹੜੀ ਅਸਲ ਅਸਲ ਵਾਲੀ ਗੱਲ ਕਰਦੇ ਹੋ ਤੁਸੀਂ, ਵੀ ਅਸਲ ਮੈਨ ਆਫ ਗੌਡ ਆ। ਮੈਂ ਇੰਨਾ ਵਿਸ਼ਵਾਸ ਰੱਖਦਾ ਖੁਦਾਵੰਦ ਤੇ, ਪ੍ਰਭੂ ਯਿਸੂ ਮਸੀਹ ਤੇ, ਜੇ ਉਹ ਪਤਰਸ ਨੂੰ ਚਲਾ ਸਕਦਾ, ਸਾਨੂੰ ਵੀ ਚਲਾ ਸਕਦਾ। ਕਰੋ ਚੈਲੰਜ ਐਕਸੈਪਟ। ਜੇ ਤੁਸੀਂ ਇਹ ਗੱਲ ਕਰਦੇ ਹੋ, ਮੈਂ ਬਾਈਬਲ ਤੋਂ ਵੀ ਤੁਹਾਨੂੰ ਕੁਝ ਨਾ ਸਵਾਲ ਜਵਾਬ ਪੁੱਛਾਂ ਤੇ ਤੁਹਾਨੂੰ ਉਹਦੇ ਵੀ ਜਵਾਬ ਨਹੀਂ ਦੇ ਹੋਣੇ ਤੁਹਾਡੇ ਕੋਲ। ਅਸੀਂ ਥਿਓਲੋਜੀਕਲ ਸਟੱਡੀ ਨੂੰ ਪੜ੍ਹਿਆ ਆ, ਅਸੀਂ ਮਿਥਿਓਲੋਜੀ ਨੂੰ ਵੀ ਜਾਣਦੇ ਆ।
ਪ੍ਰਭੂ ਯਿਸੂ ਮਸੀਹ ਜੀ ਦੇ ਪਾਕ ਅਤੇ ਮੁਕੱਦਸ ਨਾਮ ਦੇ ਵਿੱਚ ਆਪ ਸਭ ਨੂੰ ਜੈ ਮਸੀਹ ਕੀ। ਮੈਂ ਪੀਟਰ ਮਸੀਹ ਬਲੰਦਪੁਰ। ਮੈਂ ਕਿਸੇ ਮਿਨਿਸਟਰੀ ਦੀ ਫੇਵਰ ਜਾਂ ਕਿਸੇ ਵੀ ਵਿਅਕਤੀ ਦੀ ਫੇਵਰ ਦੇ ਵਿੱਚ ਗੱਲ ਨਹੀਂ ਕਰਦਾ। ਜੋ ਸੱਚਾਈ ਆ, ਮੈਂ ਸੱਚਾਈ ਦੇ ਉੱਤੇ ਹਮੇਸ਼ਾ ਗੱਲ ਕਰਦਾ ਆ ਰਿਹਾ ਤੇ ਸੱਚਾਈ ਦੀ ਹੀ ਹਮੇਸ਼ਾ ਗੱਲ ਕਰਾਂਗਾ। ਬੀਤੀ ਰਾਤ ਇੱਕ Facebook ਪੋਸਟ ਦੇ ਉੱਪਰ ਵੀਡੀਓ ਪਾਈ ਗਈ, ਜੋ ਕਿ ਸੁਰਜੀਤ ਥਾਪਰ ਦੀ ਆ, ਔਰ ਉਹ ਆਪਣੇ ਬਿਆਨਾਂ ਦੇ ਵਿੱਚ ਜ਼ਿਕਰ ਕਰ ਰਹੇ ਆ ਕਿ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਮੇਲ ਮਿਲਾਪ ਵਾਲਾ ਆਤਮਾ ਇਹਨਾਂ ਦੇ ਅੰਦਰ ਨਹੀਂ ਆ, ਇਹ ਮੇਲ ਮਿਲਾਪ ਦੀ ਗੱਲ ਨਹੀਂ ਕਰਦੇ। ਮੈਂ ਸੁਰਜੀਤ ਥਾਪਰ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਅੰਦਰ ਕਿੰਨਾ ਕੁ ਮੇਲ ਮਿਲਾਪ ਵਾਲਾ ਆਤਮਾ ਆ? ਨਾਲੇ ਅਪੋਸਟਲ ਜੀ ਨੇ ਕੀ ਗਲਤ ਕਹਿ ਦਿੱਤਾ ਜੋ ਤੁਸੀਂ 25 ਤਰੀਕ ਵਾਲੇ ਦਿਨ ਅਸ਼ਲੀਲਤਾ ਦਾ ਨੰਗਾ ਨਾਚ ਚਰਚ ਦੇ ਵਿੱਚ ਨਚਾਇਆ? ਕੀ ਉੱਥੇ ਬੇਅਦਬੀ ਨਹੀਂ ਹੋਈ? ਕੀ ਉੱਥੇ ਅਸ਼ਲੀਲਤਾ ਨਹੀਂ ਫੈਲਾਈ ਗਈ? ਕੀ ਹਾਲੇਲੂਇਆ ਸ਼ਬਦ ਦੀ ਬੇਅਦਬੀ ਉੱਥੇ ਨਹੀਂ ਹੋਈ? ਹਰ ਇੱਕ ਬੰਦਾ ਜਿਹੜਾ ਮਸੀਹ ਦੇ ਵਿੱਚ ਅਣਖ ਗੈਰਤ ਰੱਖਣ ਵਾਲਾ ਇਨਸਾਨ ਆ, ਉਹਨੇ ਇਸ ਮੁੱਦੇ ਦੇ ਉੱਤੇ ਆਪਣੀ ਆਵਾਜ਼ ਨੂੰ ਬੁਲੰਦ ਕੀਤਾ ਔਰ ਮੈਂ ਵੀ ਇਸ ਮੁੱਦੇ ਨੂੰ ਚੁੱਕਿਆ, ਔਰ ਚੁੱਕਿਆ ਹੀ ਨਹੀਂ ਬਲਕਿ 1 ਤਰੀਕ 2024 ਨੂੰ ਮਾਣਯੋਗ ਐਸਐਸਪੀ ਜਲੰਧਰ ਨੂੰ ਮਹਿਮਾ ਚੌਧਰੀ, ਗੁਲਸ਼ਨ ਗਰੋਵਰ, ਉਪਾਸਨਾ ਸਿੰਘ, ਰਾਖੀ ਸਾਵੰਤ ਦੇ ਬਰਖਲਾਫ ਮੈਂ ਇੱਕ ਦਰਖਾਸਤ ਵੀ ਦਿੱਤੀ, ਜਿਹਦੇ ਵਿੱਚ ਮੈਂ ਉਹਨਾਂ ਵੱਲੋਂ ਕੀਤੀ ਬੇਅਦਬੀ ਦੇ ਪ੍ਰਤੀ ਉਹਨਾਂ ਉੱਪਰ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ ਔਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਉਹ ਕਾਰਵਾਈ ਆਪ ਸਭ ਨੂੰ ਦੇਖਣ ਨੂੰ ਮਿਲ ਜਾਵੇਗੀ। ਮੈਂ ਸੁਰਜੀਤ ਥਾਪਰ ਨੂੰ ਕਹਿਣਾ ਚਾਹੁੰਦਾ ਕਿ ਤੂੰ ਅੱਜ ਵੀਡੀਓ ਦੇ ਵਿੱਚ ਬਿਆਨਬਾਜ਼ੀ ਕਰ ਰਿਹਾ ਕਿ ਤੁਹਾਡੇ ਅੰਦਰ ਮੇਲ ਮਿਲਾਪ ਵਾਲਾ ਆਤਮਾ ਹੈ ਨਹੀਂ, ਤੁਹਾਨੂੰ ਸਾਡੇ ਨਾਲ ਗੱਲ ਕਰ ਲੈਣੀ ਚਾਹੀਦੀ ਸੀਗੀ। ਤੁਸੀਂ ਇਹ ਗੱਲ ਆਪਣੇ ਉੱਤੇ ਲਾਗੂ ਨਹੀਂ ਕੀਤੀ? ਦੋ ਮਿਨਿਸਟਰੀਆਂ ਦਾ ਅਗਰ ਵਿਵਾਦ ਸੀਗਾ, ਆਪੇ ਹੀ ਸੋਲਵ ਹੋ ਜਾਂਦਾ, ਕਿਉਂਕਿ ਉਨੇ ਹੀ ਆਦਰ ਦੇ ਯੋਗ PastorBaljinder Singh ਜੀ ਆ, ਉਨੇ ਹੀ ਆਦਰ ਦੇ ਯੋਗ PastorAnkurNarula ਜੀ ਆ। ਉਹਨਾਂ ਨੇ ਆਪੇ ਹੀ ਹੈਂਡਲ ਕਰ ਲੈਣਾ ਸੀਗਾ। ਤੁਸੀਂ ਚੱਕ ਕੇ ਪ੍ਰੈਸ ਕਾਨਫਰੰਸ ਕਰ ਦਿੱਤੀ ਆ। ਮੈਂ ਦੇਖਣ ਸੁਣਨ ਵਾਲੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਜੋ ਵੀ ਇਹ ਕਾਂਡ ਹੋਇਆ ਆ, ਇਹਦੇ ਪਿੱਛੇ ਸਰਾਸਰ ਸੁਰਜੀਤ ਥਾਪਰ ਦਾ ਹੱਥ ਆ, ਕਿਉਂਕਿ ਇਹ ਬੰਦੇ ਨੂੰ ਮੈਂ ਭਲੀ ਭਾਂਤ ਜਾਣਦਾ ਆ, ਇਹ ਕਿੰਨੇ ਕੁ ਗਿਆਨ ਦਾ ਮਾਲਕ ਆ। ਇਹ ਤੂੰ ਕੋਈ ਬਹੁਤੇ ਗਿਆਨ ਦਾ ਮਾਲਕ ਨਹੀਂ ਆ ਸੁਰਜੀਤ ਥਾਪਰ। ਭਲੀ ਭਾਂਤ ਤੈਨੂੰ ਜਲੰਧਰ ਦਾ ਕੱਲਾ ਕੱਲਾ ਬੰਦਾ ਜਾਣਦਾ ਆ। ਤੂੰ ਬਲੈਕਮੇਲਰ ਆ, ਲੋਕਾਂ ਦੇ ਉੱਤੇ ਨਜਾਇਜ਼ ਪਰਚੇ ਪਵਾਉਣਾ ਤੂੰ ਪੈਸਿਆਂ ਦੀ ਖਾਤਰ, ਔਰ ਇਹ ਤੈਨੂੰ ਸਾਬਤ ਵੀ ਕਰਕੇ ਦਿਖਾਵਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਤੂੰ ਕੀ ਕੁਝ ਕਰਦਾ ਆ। ਤੂੰ ਗੱਲਾਂ ਕਰਦਾ ਲੀਡਰੀ ਦੀ, ਤੈਨੂੰ ਜਲੰਧਰ ਦੇ ਵਿੱਚ ਕੋਈ ਪਾਸਟਰ ਤਾਂ ਤੈਨੂੰ ਕੋਈ ਬੁਲਾ ਕੇ ਰਾਜੀ ਨਹੀਂ। ਕਿਹੜੇ ਫੰਕਸ਼ਨ ਤੇ ਤੈਨੂੰ ਇਨਵਾਈਟ ਕੀਤਾ? ਤੂੰ ਗੱਲਾਂ ਕਰਦਾ ਮਸੀਹਤ ਦੀਆਂ, ਆਪ ਤਾਂ ਪਹਿਲਾਂ ਮਸੀਹ ਬਣ ਜਾ, ਪਹਿਲਾਂ ਆਪ ਤਾਂ ਕ੍ਰਿਸਚੀਅਨਿਟੀ ਅਡਾਪਟ ਕਰ ਲਾ, ਉਸ ਤੋਂ ਬਾਅਦ ਗੱਲ ਕਰ ਲਈ ਮਸੀਹਤ ਦੀ। ਤੂੰ ਕਹਿੰਦਾ ਆ ਮੈਂ ਪਾਣੀ ਤੇ ਚੱਲ ਕੇ ਦਿਖਾਊਂਗਾ, ਤੂੰ ਯਿਸੂ ਮਸੀਹ ਲੱਗ ਗਿਆ, ਤੂੰ ਪਾਣੀ ਤੇ ਚੱਲ ਕੇ ਦਿਖਾਏਂਗਾ? ਤਮਾਸ਼ਾ ਬਣਾ ਕੇ ਰੱਖਿਆ ਹੋਇਆ ਤੁਸੀਂ ਸਮਾਜ ਦੇ ਵਿੱਚ ਕ੍ਰਿਸਚੀਅਨਿਟੀ ਦਾ। ਤੇਰਾ ਹਾਲ ਉਸ ਕੁੱਤੇ ਵਰਗਾ ਆ ਜਿਹੜਾ ਅੱਗ ਲਾ ਕੇ ਰੂੜੀ ਵੱਲ ਨੂੰ ਭੱਜਦਾ। ਬੇੜਾ ਗਰਕ ਕਰਕੇ ਰੱਖਿਆ ਤੂੰ ਕ੍ਰਿਸਚੀਅਨਿਟੀ ਦਾ। ਆ ਓਦਾਂ ਦਾ ਤੇਰੇ ਨਾਲ ਆਹ ਤੁਰਿਆ ਫਿਰਦਾ ਆ ਅਵਤਾਰ ਸਿੰਘ, ਉਹ ਵੀ ਤੇਰੇ ਨਾਲ ਦਾ ਹੀ ਆ। ਉਹ ਤੁਸੀਂ ਨੁਮਾਇੰਦਗੀ ਕਰਨੀ ਆ ਮਸੀਹ ਕੌਮ ਦੀ, ਪਹਿਲਾਂ ਆਪ ਤਾਂ ਕ੍ਰਿਸਚਨ ਬਣ ਜਾਓ। ਆਪ ਅਜੇ ਤੁਸੀਂ ਕ੍ਰਿਸਚਨ ਬਣੇ ਨਹੀਂ ਪੂਰੀ ਰੀਤੀ ਦੇ ਨਾਲ, ਤੇ ਤੁਸੀਂ ਗੱਲਾਂ ਕਰਦੇ ਹੋ ਕ੍ਰਿਸਚੀਅਨਿਟੀ ਦੀਆਂ, ਲੀਡਰਸ਼ਿਪ ਦੀਆਂ। ਤੂੰ ਮੁਕਾਬਲਾ ਕਰੂੰਗਾ ਸੁਰਜੀਤ ਥਾਪਰ ਪ੍ਰਭੂ ਦੇ ਦਾਸਾਂ ਦਾ? ਔਕਾਤ ਕੀ ਆ ਤੇਰੀ? ਜਿੰਨੀ ਕੁ ਤੂੰ ਔਕਾਤ ਦਾ ਮਾਲਕ ਆ, ਪਤਾ ਸਭ ਨੂੰ। ਕੋਈ ਲੀਡਰ ਤਾਂ ਤੈਨੂੰ ਮੰਨ ਕੇ ਰਾਜੀ ਨਹੀਂ, ਆਪਣੀਆਂ ਸਟੇਜਾਂ ਤੇ ਤਾਂ ਤੈਨੂੰ ਕੋਈ ਬੁਲਾ ਕੇ ਰਾਜੀ ਨਹੀਂ। ਤੂੰ ਗੱਲਾਂ ਕਰਦਾ ਵੀ ਮੈਂ ਕ੍ਰਿਸਚਨ ਕੌਮ ਦਾ ਆਗੂ ਆ, ਵੀ ਸਾਨੂੰ ਲੋਕ ਪੁੱਛਦੇ ਨੇ। ਕਿਹੜੇ ਲੋਕ ਤੈਨੂੰ ਪੁੱਛਦੇ ਨੇ? ਪੇਡ ਵਰਕਰ ਆ, ਜਿਹੜਾ ਮਰਜ਼ੀ ਤੈਨੂੰ 1000 2000 ਰੁਪਈਆ ਦੇ ਕੇ ਜਿੱਧਰ ਨੂੰ ਮਰਜ਼ੀ ਤੈਨੂੰ ਤੋਰ ਲਵੇ। ਔਕਾਤ ਕੀ ਆ ਤੇਰੀ? ਤੂੰ ਗੱਲਾਂ ਕਰਦਾ, ਬੇੜਾ ਗਰਕ ਕਰਕੇ ਰੱਖ ਦਿੱਤਾ ਤੂੰ ਕ੍ਰਿਸਚੀਅਨਿਟੀ ਦਾ।
ਤੂੰ ਜਿਹੜੇ ਸਵਾਲ ਕਰਨੇ ਆ ਬਾਈਬਲ ਦੇ ਵਿੱਚੋਂ ਮੈਨੂੰ ਕਰ, ਮੈਂ ਤੇਰੇ ਕੱਲੇ ਕੱਲੇ ਸਵਾਲ ਦਾ ਜਵਾਬ ਦਵਾਂਗਾ, ਜਿੱਥੇ ਮਰਜ਼ੀ ਤੂੰ ਆ ਜਾਈਂ। ਤੂੰ ਕਹਿੰਦਾ ਮੈਂ ਹਿੱਕ ਦੇ ਵਿੱਚ ਵੱਜਦਾ, ਹਿੱਕ ਦੇ, ਅੱਜ ਮੈਂ ਖੜਾ ਹੀ ਆ, ਜਿੱਥੇ ਮਰਜ਼ੀ ਮੈਨੂੰ ਬੁਲਾ ਲਈ, ਇਕੱਲਾ ਹੀ ਆ ਜਾਊਂਗਾ, ਵੱਜੀ ਮੇਰੀ ਹਿੱਕ ਦੇ ਵਿੱਚ, ਨਾਲੇ ਤੈਨੂੰ ਪਤਾ ਵੀ ਲੱਗੂਗਾ। ਤੂੰ ਗੱਲਾਂ ਕਰਦਾ ਕਿ ਇਹਨਾਂ ਨੇ ਚੰਦਰਮੇ ਤੇ ਸੂਰਜ ਦੇ ਉੱਤੇ ਬ੍ਰਾਂਚਾਂ ਖੋਲ ਲੈਣੀਆਂ, ਤੁਸੀਂ ਵੀ ਤਾਂ ਉਸੇ ਪੈਟਰਨ ਤੇ ਕੰਮ ਕਰਦੇ ਹੋ, ਤੁਹਾਡੀਆਂ ਨਹੀਂ ਬ੍ਰਾਂਚਾਂ ਹੈਗੀਆਂ? ਤੁਸੀਂ ਹੋਛੀਆਂ ਹਰਕਤਾਂ ਤੋਂ ਬਾਜ ਆ ਜਾਓ। ਮੈਂ ਸਾਫ਼-ਸਾਫ਼ ਕਹਿਣਾ ਚਾਹੁੰਦਾ ਵੀਡੀਓ ਦੇ ਮਾਧਿਅਮ ਰਾਹੀਂ ਅਵਤਾਰ ਸਿੰਘ ਨੂੰ ਤੇ Surjit Thapar ਨੂੰ।